ਸੁਪਰੀਮ ਕੋਰਟ ਨੇ VVPAT ਦੇ ਮਾਮਲੇ ਦੇ ਵਿੱਚ ਵੱਡਾ ਫੈਸਲਾ ਸੁਣਾਇਆ ਹੈ। EVM ਦੇ ਨਾਲ VVPAT ਰਾਹੀਂ ਨਿਕਲਣ ਵਾਲੀ ਪਰਚੀਆਂ ਦੇ 100% ਮਿਲਾਨ ਵਾਲੀਆਂ ਸਾਰੀਆਂ ਪਟੀਸ਼ਨਾਂ ਨੂੰ ਰੱਦ ਕਰ ਦਿੱਤਾ। ਬੀਤੇ ਦਿਨ ਤੱਕ ਇਸੇ ਮਾਮਲੇ ਤੇ ਫੈਸਲਾ ਰਾਖਵਾਂ ਰੱਖਿਆ ਸੀ, ਸੁਰੱਖਿਅਤ ਰੱਖ ਲਿਆ ਸੀ ਸੁਪਰੀਮ ਕੋਰਟ ਨੇ ਇਹ ਫੈਸਲਾ, ਤੇ ਅੱਜ ਫੈਸਲਾ ਸੁਣਾਉਂਦਿਆਂ VVPAT ਜ਼ਰੀਏ ਵੋਟਾਂ ਦੀ ਜਿਹੜਾ 100% ਮਿਲਾਨ ਵਾਲੀਆਂ ਜਿੰਨੀਆਂ ਵੀ ਪਰਚੀਆਂ ਨੇ, ਮਿਲਾਨ ਵਾਲਾ ਜਿਹੜਾ ਮਾਮਲਾ ਹੈ, ਪਟੀਸ਼ਨਾਂ ਨੇ, ਉਸ ਨੂੰ ਰੱਦ ਕਰ ਦਿੱਤਾ, ਫੈਸਲਾ ਸੁਣਾ ਦਿੱਤਾ ਹੈ। ਵੱਡਾ ਫੈਸਲਾ ਦਿੰਦੇ ਹੋਏ ਸੁਪਰੀਮ ਕੋਰਟ ਨੇ ਦੋ ਨਿਰਦੇਸ਼ ਵੀ ਜਿਹੜੇ ਉਹ ਦਿੱਤੇ ਨੇ, ਜਿਸ ਦੇ ਮੁਤਾਬਕ ਸਿੰਬਲ ਯੂਨਿਟ 45 ਦਿਨ ਸੀਲ ਰਹੇਗਾ ਤੇ ਇਸ ਦੇ ਨਾਲ ਹੀ ਇਹ ਵੀ ਕਿਹਾ ਹੈ ਕਿ ਨਤੀਜਿਆਂ ਦੇ 7 ਦਿਨ ਦੇ ਅੰਦਰ ਅੰਦਰ ਉਮੀਦਵਾਰ ਦੁਬਾਰਾ ਜਾਂਚ ਦੀ ਮੰਗ ਕਰ ਸਕਦਾ। ਮਾਈਕਰੋ ਕੰਟਰੋਲਰ ਮੈਮਰੀ ਦੀ ਜਾਂਚ ਇੰਜੀਨੀਅਰ ਕਰਨਗੇ ਤੇ ਖਰਚ ਉਮੀਦਵਾਰ ਚੱਕੇਗਾ। ਪੂਰੇ ਮਾਮਲੇ ਤੇ ਇੱਕ ਵਾਰ ਫਿਰ ਤੋਂ ਝਾਤ ਪਾ ਲੈਂਦੇ ਹਾਂ। ਅਦਾਲਤ ਨੇ ਅੱਜ evm ਦੇ ਨਾਲ VVPAT ਦੀ ਵਰਤੋਂ ਕਰਕੇ ਪਾਈਆਂ ਗਈਆਂ ਵੋਟਾਂ ਦੀ ਪੂਰੀ ਕ੍ਰਾਸ ਵੈਰੀਫਿਕੇਸ਼ਨ ਦੀ ਮੰਗ ਕਰਨ ਵਾਲੀਆਂ ਪਟੀਸ਼ਨਾਂ ਨੂੰ ਰੱਦ ਕਰ ਦਿੱਤਾ ਹੈ। ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪਾਂਕਰ ਦੱਤਾ ਦੀ ਬੈਂਚ ਨੇ ਕਈ ਜਨਹਿਤ ਪਟੀਸ਼ਨਾਂ ਤੇ ਆਪਣਾ ਫੈਸਲਾ ਸੁਣਾਇਆ। ਦੱਸ ਦਈਏ ਕਿ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਸੰਗਠਨ ਤੇ ਕੁਝ ਹੋਰਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਦਾਇਰ ਕਰਕੇ evm ਦੇ ਨਾਲ VVPAT ਸਲਿੱਪਾਂ ਦਾ 100% ਮਿਲਾਨ ਕਰਨ ਦੀ ਮੰਗ ਕੀਤੀ ਸੀ। ਇਸ ਦੇ ਨਾਲ ਹੀ ਪੁਰਾਣੀ ਵੋਟ ਭੁਗਤਾਨ ਪ੍ਰਕਿਰਿਆ ਨੂੰ ਮੁੜ ਲਾਗੂ ਕਰਨ ਲਈ ਵੀ ਪਟੀਸ਼ਨ ਪਾਈ ਗਈ ਸੀ। ਇਸੇ ਤੇ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਤੋਂ ਵੋਟ ਪਾਉਣ ਦੀ ਪੂਰੀ ਪ੍ਰਕਿਰਿਆ ਬਾਰੇ ਰਿਪੋਰਟ ਮੰਗੀ, ਜਿਸ ਤੇ ਕਮਿਸ਼ਨ ਨੇ ਪੇਸ਼ ਹੋ ਕੇ ਮਸ਼ੀਨਾਂ ਦੀ ਸੁਰੱਖਿਆ, ਉਹਨਾਂ ਦੀ ਸੀਲਿੰਗ, ਪ੍ਰੋਗਰਾਮਿੰਗ ਬਾਰੇ ਅਦਾਲਤ ਨੂੰ ਜਾਣੂ ਕਰਵਾਇਆ। ਪੂਰੀ ਡਿਟੇਲ ਰਿਪੋਰਟ ਇਸ ਤੇ ਦਿੰਦੇ ਹੋਏ ਅਦਾਲਤ ਨੂੰ ਜਾਣਕਾਰੀ ਦਿੱਤੀ ਤੇ ਨਾਲ ਹੀ ਚੋਣ ਕਮਿਸ਼ਨ ਨੇ ਬੈਂਚ ਸਾਹਮਣੇ ਕਿਹਾ ਸੀ ਕਿ evm ਅਤੇ VVPAT ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਸੰਭਵ ਹੀ ਨਹੀਂ ਹੈ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਤਮਾਮ ਜਿਹੜੀ ਹੈ ਰਿਪੋਰਟ ਤੇ ਝਾਤ ਪਾਉਣ ਤੋਂ ਬਾਅਦ, ਪੂਰੀ ਜਾਣਕਾਰੀ ਲੈਣ ਤੋਂ ਬਾਅਦ ਸੁਪਰੀਮ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਤੇ ਅੱਜ ਅਦਾਲਤ ਨੇ ਇਸ ਤੇ ਫੈਸਲਾ ਸੁਣਾਉਂਦਿਆਂ ਇਹ ਸਾਰੀਆਂ ਪਟੀਸ਼ਨਾਂ ਖਾਰਿਜ ਕਰ ਦਿੱਤੀਆਂ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਚੋਣ ਕਮਿਸ਼ਨ ਦੇ ਵੱਲੋਂ ਪੇਸ਼ ਕੀਤੀ ਗਈ ਰਿਪੋਰਟ ਦੇ ਨਾਲ ਉਹ ਸਹਿਮਤ ਨੇ। VVPAT, EVM ਦੇ ਨਾਲ VVPAT ਦੀਆਂ ਪਰਚੀਆਂ ਦਾ 100% ਮਿਲਾਨ ਸੰਭਵ ਨਹੀਂ ਹੈ, ਜਿਸ ਦੇ ਨਾਲ ਸੁਰੱਖਿਆ ਨੂੰ ਲੈ ਕੇ ਹੋਰ ਵੀ ਕਈ ਕਾਰਨ ਨੇ ਜਿਹੜੇ ਜੁੜੇ ਹੋਏ ਨੇ। ਇਸ ਕਰਕੇ ਇਹ ਸਾਰੀਆਂ ਪਟੀਸ਼ਨਾਂ ਖਾਰਿਜ ਕਰ ਦਿੱਤੀਆਂ ਗਈਆਂ ਨੇ। ਤੇ ਇਸ ਦੇ ਨਾਲ ਇੱਕ ਵਾਰ ਫਿਰ ਤੋਂ ਦੱਸਦੇ ਹਾਂ ਕਿ ਸੁਪਰੀਮ ਕੋਰਟ ਨੇ ਬੈਲਟ ਪੇਪਰ ਰਾਹੀਂ ਵੋਟ ਜਾਂ ਸਾਰੀਆਂ VVPAT ਪਰਚੀ ਗਿਣਨ ਦੀ ਮੰਗ ਖਾਰਿਜ ਕਰਨ ਦੇ ਨਾਲ ਨਾਲ ਦੋ ਨਿਰਦੇਸ਼ ਵੀ ਜਾਰੀ ਕੀਤੇ ਨੇ, ਜਿਸ ਤਹਿਤ ਸਿੰਬਲ ਯੂਨਿਟ 45 ਦਿਨ ਤੱਕ ਸੀਲ ਰਹੇ ਤੇ ਇਸ ਦੇ ਨਾਲ ਹੀ ਕਿਹਾ ਕਿ ਨਤੀਜਿਆਂ ਦੇ 7 ਦਿਨ ਦੇ ਅੰਦਰ ਅੰਦਰ ਉਮੀਦਵਾਰ ਦੁਬਾਰਾ ਜਾਂਚ ਦੀ ਮੰਗ ਕਰ ਸਕਦਾ ਹੈ। ਜਾਂਚ, ਮਾਈਕਰੋ ਕੰਟਰੋਲਰ ਮੈਮਰੀ ਦੀ ਜਿਹੜੀ ਜਾਂਚ ਹੈ, ਉਹ ਇੰਜੀਨੀਅਰ ਕਰਨਗੇ ਤੇ ਇਸ ਦਾ ਖਰਚਾ ਉਮੀਦਵਾਰ ਚੁੱਕੇਗਾ।